ਯਾਰ ਦੱਸ, ਕੁਝ ਵੀ ਨਹੀਂ ਹੈਗਾ ਯਾਰ, ਉਹ ਪੈਸੇ ਆ ਯਾਰ ਬਾਈ।
ਆਹ ਦੇਖ।
ਆ ਕੀ ਆ?
ਆ ਕੀ ਆ?
ਯਾਰ, ਉਹ ਯਾਰ ਹੱਦ ਹੋ ਨਹੀਂ ਹੈਗਾ।
ਚਿੱਟਾ ਚਿੱਟਾ।
ਮੈਂ ਤੈਨੂੰ
ਹੋਰ ਕੀ ਆ? ਤੂੰ ਯਾਰ ਕਦੋਂ ਦਾ ਫੋਨ ਕਰਨ ਲੱਗਿਆ, ਸ਼ਰਮ ਨਹੀਂ ਤੁਹਾਨੂੰ?
ਵੀਰੇ ਉਹ ਕਰਦਾ ਯਾਰ।
ਪੂਰਾ ਪੰਜਾਬ ਉਜਾੜਤਾ ਤੁਸੀਂ।
ਦੱਸ ਯਾਰ।
ਆ ਪਾਇਆ।
ਯਾਰ ਅਸੀਂ ਪੈਸੇ ਦੇ ਦੇ ਵੀਰੇ ਉਹ ਯਾਰ।
ਆ ਕੀ ਆ?
ਪੈਸੇ ਮੈਂ ਦਿੰਦਾ।
ਜਿੰਨਾ ਤੈਨੂੰ ਪੈਸੇ ਦਿੰਦਾ।
ਚਮਕੌਰ ਸਾਹਿਬ।
ਹੈਂ?
ਚਮਕੌਰ ਸਾਹਿਬ।
ਪੰਜਾਬ ਚਮਕੌਰ ਸਾਹਿਬ ਨਾਲ ਮਾਛੀਵਾੜਾ ਸਾਹਿਬ, ਦੋਨੇ ਇਤਿਹਾਸਕ ਧਰਤੀਆਂ ਤੁਸੀਂ ਉਜਾੜਤੀਆਂ।
ਮੈਂ ਕਿਹੜਾ ਪਿੰਡਾ ਇਹ?
ਨਾ ਦੱਸ।
ਇਹ ਸ਼ੇਰਪੁਰ ਤੋਂ ਜੀ, ਜ਼ਿਲ੍ਹਾ ਲੁਧਿਆਣਾ, ਥਾਣਾ ਮਾਛੀਵਾੜਾ ਸਾਹਿਬ।
ਹਲਕਾ ਚਮਕੌਰ ਸਾਹਿਬ।
ਨਾ ਨਾ, ਹਲਕਾ ਹਲਕਾ ਸਮਰਾਲਾ।
ਹਲਕਾ ਸਮਰਾਲਾ।
ਇਹ ਬੰਦੇ ਦੀ ਜੇਬ ਚੋਂ ਮੈਂ ਚਿੱਟਾ ਫੜਿਆ, ਮੇਰੇ ਨਾਲ ਲੱਗਦੇ ਗਵਾਹ ਨੇ। ਤੇ ਹੋਰ ਕਿੱਥੇ ਉਹ 1.5 ਗ੍ਰਾਮ?
ਆ ਮੁੰਡਿਆਂ ਨੂੰ ਬੁਲਾਇਆ ਸੀ ਇਹਨਾਂ ਨੇ।
ਕੁਝ ਨਹੀਂ ਹੈਗਾ ਵੀਰੇ, ਡੇਢ।
ਓਏ ਬੁਲਾਓ ਨੂੰ, ਸਰਪੰਚ ਨੂੰ ਬੁਲਾਓ ਲਾਈਵ।
ਚਲੋ ਸਰ, ਵੀਡੀਓ ਵਾਇਰਲ ਦਾ ਮਾਮਲਾ ਚੱਲ ਰਿਹਾ ਜੀ ਜਿਹੜਾ ਹੈ, ਕੀ ਹੈ ਮਾਮਲਾ ਸਾਰਾ?
ਇੱਕ ਕੱਲ ਰਾਤ ਮੇਰੇ ਧਿਆਨ 'ਚ ਵੀ ਗੱਲ ਆਈ ਆ ਵੀ ਕੁਝ ਸ਼ੇਰਪੁਰ ਦੇ ਕੋਲ ਇੱਕ ਬੰਦਿਆਂ ਨੇ ਟਰੈਪ ਲਾ ਕੇ ਇੱਕ ਬੰਦਾ ਫੜਿਆ ਜਿਹੜਾ ਕਿ ਨਸ਼ਾ ਵੇਚਦਾ ਸੀ। ਉਦੋਂ ਬਕਾਇਦਾ ਤੌਰ ਤੇ ਉਹ ਬੰਦਿਆਂ ਨੇ ਆਪ ਟਰੈਪ ਲਾ ਕੇ ਫੜਿਆ ਤੇ ਦੂਸਰੀ ਗੱਲ ਇਹ ਵੀ ਉਸ ਬੰਦੇ ਨੇ ਇਹ ਵੀ ਦੱਸਿਆ ਵੀ ਅੱਗਿਓਂ ਕਿੱਥੋਂ ਨਸ਼ਾ ਲੈ ਕੇ ਆਉਂਦਾ। ਸੋ ਬੜੀ ਮੰਦਭਾਗੀ ਗੱਲ ਆ ਵੀ ਉਹ ਪਿੰਡ ਨੇ ਜਿੱਥੇ ਵਿੱਚ ਇਹ ਨਿੱਤ ਯੁੱਧ ਨਸ਼ਿਆਂ ਵਿਰੁੱਧ ਦੀਆਂ ਸਹੁੰਆਂ ਖਵਾਉਂਦੇ ਨੇ ਤੇ ਇਹਦਾ ਮਤਲਬ ਤਾਂ ਇਹੀ ਕਹਿ ਸਕਦੇ ਹਾਂ ਆਪਾਂ ਵੀ ਜਿਹੜੀ ਇਹ ਸਰਕਾਰ ਦੀ ਮੁਹਿੰਮ ਆ, ਇਹ ਕੇਵਲ ਕਾਗਜ਼ਾਂ ਤੱਕ ਸੀਮਿਤ ਆ, ਐਡਵਰਟਾਈਜ਼ਮੈਂਟ ਤੱਕ ਸੀਮਿਤ ਆ। ਅਸਲ ਮਾਇਨੇ 'ਚ ਪਿੰਡਾਂ ਦੇ ਵਿੱਚ ਸ਼ਰੇਆਮ ਚਿੱਟਾ ਵਿਕ ਰਿਹਾ ਤੇ ਬੜੇ ਦੁੱਖ ਨਾਲ ਕਹਿਣਾ ਪੈਂਦਾ ਵੀ ਜਦੋਂ ਕੋਈ ਬੰਦਾ ਫੜਿਆ ਜਾਂਦਾ, ਅੱਗੇ ਉਹਨੇ ਕਿਸੇ ਦਾ ਨਾਮ ਵੀ ਲਿਆ ਬਕਾਇਦਾ, ਉਹ ਵਾਇਰਲ ਤੇ ਮੈਂ ਸੁਣਿਆ ਵੀ ਉਹ ਕੀ ਤੋਂ ਲੈ ਕੇ ਆਉਂਦਾ, ਸ਼ਤਾਬਗੜ੍ਹ ਤੇ ਕਿਸ ਬੰਦੇ ਤੋਂ ਨਸ਼ਾ ਲੈ ਕੇ ਆਉਂਦਾ, ਪਰ ਉਸ ਬੰਦੇ ਤੇ ਕੋਈ ਕਾਰਵਾਈ ਕੱਲ ਨਹੀਂ ਕੀਤੀ ਗਈ। ਬਹੁਤ ਦੁੱਖ ਲੱਗਦਾ ਤੇ ਇਹ ਸਮਝਣ ਦੀ ਲੋੜ ਆ ਵੀ ਜਿਹੜੇ ਬੰਦੇ ਅੱਜ ਜਿਹੜੀ ਸਰਕਾਰ ਅੱਜ ਕਹਿੰਦੀ ਆ ਕੇਵਲ ਤੇ ਕੇਵਲ ਇੱਕ ਪਾਰਟੀ ਦੇ ਨੁਮਾਇੰਦਿਆਂ ਨੂੰ ਲੈ ਕੇ ਪਿੰਡਾਂ 'ਚ ਜਾ ਕੇ ਯੁੱਧ ਨਸ਼ਿਆਂ ਵਿਰੁੱਧ ਦਾ ਪ੍ਰਚਾਰ ਕਰ ਰਹੀ ਹੈ, ਉਹਨਾਂ ਨੂੰ ਸਮਾਜ ਨੂੰ ਇਕੱਠੇ ਲੈ ਕੇ ਜਾਣ ਦੀ ਲੋੜ ਆ। ਉਹਨਾਂ ਨੂੰ ਇਹ ਸਮਝਣਾ ਚਾਹੀਦਾ ਵੀ ਇਹ ਦਰਦ ਆ ਜਿਹੜਾ ਸਮੁੱਚੇ ਪੰਜਾਬ ਦਾ ਦਰਦ ਆ, ਨਾ ਕਿ ਕੇਵਲ ਇੱਕ ਪਾਰਟੀ ਦਾ ਦਰਦ ਆ। ਸੋ ਬਾਕੀਆਂ ਨੂੰ ਨਾਲ ਲੈ ਕੇ ਉਹਨਾਂ ਨੂੰ ਕੰਪੇਨ ਚਲਾਉਣੀ ਚਾਹੀਦੀ ਸੀ। ਦੂਸਰਾ, ਮੈਨੂੰ ਤਾਂ ਕਈ ਵਾਰ ਇਹ ਵੀ ਸ਼ੱਕ ਹੁੰਦਾ ਵੀ ਜਿਹੜੇ ਬੰਦੇ ਆਪ ਨਿੱਤ ਜਾ ਕੇ ਪਿੰਡਾਂ ਸੌਹਾਂ ਖਾਂਦੇ ਨੇ, ਸ਼ਾਮ ਨੂੰ ਬਥੇਰੇ ਵਿੱਚੋਂ ਆਪ ਰੱਜੇ ਬੈਠੇ ਹੁੰਦੇ ਆ। ਸੋ ਇਹ ਕਿੱਧਰ ਨੂੰ ਜਾ ਰਹੇ ਨੇ, ਕੀ ਕਰ ਰਹੇ ਨੇ? ਕੇਵਲ ਐਡਵਰਟਾਈਜ਼ਮੈਂਟ ਤੱਕ ਸੀਮਿਤ ਰੱਖਿਆ। ਤੇ ਇਸ ਗੱਲ ਦੇ ਵਿੱਚ ਕੱਲ ਦੀ ਵੀਡੀਓ ਤੋਂ ਜੇ ਮੈਂ ਕਹਾਂ ਪ੍ਰਸ਼ਾਸਨ ਦਾ ਜੋ ਵਤੀਰਾ ਸੀ, ਉਹ ਵੀ ਸ਼ੱਕ ਦੇ ਦਾਇਰੇ 'ਚ ਆਉਂਦਾ ਵੀ ਇਹਨਾਂ ਦੇ ਲੋਕ ਜਦ ਆਪ ਟਰੈਪ ਲਾ ਕੇ ਫੜਨ, ਆਪ ਉਹ ਨਾਮ ਲੈਣ, ਫਿਰ ਵੀ ਉਹਨਾਂ ਤੇ ਪੂਰੀ ਕਾਰਵਾਈ ਨਾ ਹੋਵੇ। ਬੜਾ ਗੰਭੀਰ ਮੁੱਦਾ ਆ, ਅੱਜ ਦੀ ਪੰਜਾਬੀ ਦਾ ਮੁੱਦਾ, ਅੱਜ ਦੇ ਪੰਜਾਬ ਦਾ ਮੁੱਦਾ ਆ। ਇਹਨੂੰ ਸਰਕਾਰ ਨੂੰ ਬਹੁਤ ਹੀ ਸਹਿਣਸ਼ੀਲਤਾ ਅਤੇ ਦਲੇਰੀ ਨਾਲ ਇਸ ਲਈ ਐਕਸ਼ਨ ਲੈਣੇ ਚਾਹੀਦੇ ਆ, ਪਰ ਇਹ ਕੇਵਲ ਪਾਰਟੀਬਾਜ਼ੀ ਤੇ ਜਾਂ ਕੇਵਲ ਚੰਦ ਬੰਦਿਆਂ ਤੇ ਨਾਮ ਲਾ ਕੇ ਤੇ ਐਡਵਰਟਾਈਜ਼ਮੈਂਟ ਤੇ ਸਰਕਾਰ ਰਹਿ ਗਈ ਹੈ।
ਵੀਡੀਓ ਵਾਇਰਲ ਕਰਦੇ ਵਾਲੇ ਬੰਦੇ ਦਾ ਕਹਿਣਾ ਵੀ ਮਾਛੀਵਾੜਾ ਏਰੀਆ ਦੇ ਵਿੱਚ ਜ਼ਿਆਦਾ ਨਸ਼ਾ ਵਿਕ ਰਿਹਾ, ਕਿ ਸਾਡੇ ਜਿਹੜੇ ਉਧਰੋਂ ਆ ਰਹੇ ਨੇ
ਮੈਂ ਦੱਸਦਾ ਜੀ, ਕੱਲ ਮੈਂ ਚੰਗੀ ਤਰ੍ਹਾਂ ਸਾਰੀ ਵੀਡੀਓ ਦੇਖੀ ਆ। ਈਵਨ ਇਹ ਹੋਇਆ ਵੀ ਚਮਕੌਰ ਸਾਹਿਬ ਦੇ ਏਰੀਆ 'ਚ ਇੱਕ ਫੌਜੀ ਸੀ ਜਿਹੜਾ ਕਿ ਨਸ਼ਾ ਲੈ ਕੇ ਗਿਆ, ਮਰ ਗਿਆ ਸੀ, ਤੇ ਉਸ ਦੀ ਜੋ ਕਹਿਣੀ ਸੀ ਵੀ ਉਹ ਸ਼ੇਰਪੁਰ ਪਿੰਡ ਜੋ ਸਮਰਾਲੇ ਹਲਕੇ ਦੇ ਵਿੱਚ ਆਉਂਦਾ, ਮਾਛੀਵਾੜੇ ਬਲਾਕ 'ਚ ਪਿੰਡ ਆਉਂਦਾ, ਉੱਥੋਂ ਨਸ਼ਾ ਲੈ ਕੇ ਗਿਆ ਸੀ। ਤੇ ਕੱਲ ਵੀ ਜਿਹੜਾ ਬੰਦਾ ਫੜਿਆ ਗਿਆ ਉਹ ਵੀ ਸ਼ੇਰਪੁਰ ਤੋਂ ਹੀ ਫੜਿਆ ਗਿਆ ਤੇ ਉਹਨੇ ਦੱਸਿਆ ਵੀ ਸ਼ਤਾਬਗੜ੍ਹ ਤੋਂ ਨਸ਼ਾ ਮਿਲ ਰਿਹਾ। ਸੋ ਸਾਡੇ ਇਲਾਕੇ ਦੇ ਵਿੱਚ ਬੜੇ ਦੁੱਖ ਦੀ ਗੱਲ ਆ ਵੀ ਪਵਿੱਤਰ ਧਰਤੀ ਜਿੱਥੇ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੋਵੇ, ਉੱਥੇ ਨਸ਼ਿਆਂ ਦਾ ਪਸਾਰ ਏਡੇ ਵੱਡੇ ਲੈਵਲ ਤੇ ਹੋ ਗਿਆ। ਜਾਂ ਤਾਂ ਸਰਕਾਰ ਕੇਵਲ ਅੱਖਾਂ ਬੰਦ ਕਰੀ ਬੈਠੀ ਆ ਜਾਂ ਵੱਡੇ ਮਗਰਮੱਛਾਂ ਨੂੰ ਬਚਾ ਰਹੀ ਆ। ਅੱਜ ਘੋਖ ਕਰਨ ਦੀ ਲੋੜ ਆ ਕਿ ਕਿਹੜੇ ਉਹ ਬੰਦੇ ਨੇ ਜਿਹੜੇ ਸਾਡੇ ਇਸ ਇਲਾਕੇ ਦੇ ਵਿੱਚ ਨਸ਼ੇ ਦਾ ਕਾਰੋਬਾਰ ਕਰ ਰਹੇ।
ਠੀਕ।